Amritsar police commissioner Gurpreet Singh Bhullar ji ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਤੇ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ Amritsar ਦੀ ਸੀਆਈਏ ਸਟਾਫ ਦੋ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਹੈ, ਜਦੋਂ ਪੁਲਿਸ ਨੇ ਇੱਕ ਨਸ਼ਾ ਤਸਕਰ ਨੂੰ ਕਾਬੂ ਕੀਤਾ। ਇਸ ਦੌਰਾਨ ਇੰਸਪੈਕਟਰ ਰਾਜੇਸ਼ ਕੁਮਾਰ, ਇੰਚਾਰਜ ਸੀਆਈਏ ਸਟਾਫ ਦੋ, ਗੁਰੂ ਕੀ ਵਡਾਲੀ ਨੇ ਦੱਸਿਆ ਕਿ ਸਾਡੀ ਪੁਲਿਸ ਪਾਰਟੀ ਦੇ ਵੱਲੋਂ ਗਸ਼ਤ ਦੌਰਾਨ ਨੇੜੇ ਸਕੂਲ ਰਾਮ ਤੀਰਥ ਰੋਡ Amritsar ਦੇ ਖੇਤਰ ਦੇ ਵਿੱਚ ਮੌਜੂਦ ਸੀ ਤਾਂ ਇੱਕ ਸਵਿਫਟ ਕਾਰ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ। ਕਾਰ ਚਾਲਕ ਗੱਡੀ ਨੂੰ ਰੋਕ ਕੇ ਵਿੱਚੋਂ ਨਿਕਲ ਕੇ ਭੱਜਣ ਲੱਗੇ ਤਾਂ ਜਿਨ੍ਹਾਂ ਨੂੰ ਕਾਬੂ ਕੀਤਾ ਗਿਆ। ਕਾਰ ਚਾਲਕ ਦੀ ਪਛਾਣ ਹੋ ਚੁੱਕੀ ਹੈ। ਸੋ ਇਸੇ ਦੌਰਾਨ ਇਹਨਾਂ ਦੇ ਕੋਲੋਂ ਡਰੱਗ ਮਨੀ ਬਰਾਮਦ ਹੋਈ ਹੈ ਤੇ ਨਾਲ ਹੀ ਇੱਕ ਸੌ ਦਸ ਗ੍ਰਾਮ ਹੈਰੋਇਨ। ਸੋ ਇਸ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਵੀ ਹਾਸਲ ਕੀਤਾ ਜਾਵੇਗਾ ਤੇ ਇਸ ਤੋਂ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਕੀ ਮਾਮਲਾ ਜਿਹੜਾ ਦੋਸ਼ੀ ਫੜਿਆ ਜੀ?
ਇਹ ਕੱਲ੍ਹ ਸਾਡੀ ਇੱਕ ਪੁਲਿਸ ਪਾਰਟੀ ਏਐਸਆਈ ਜਸਪਾਲ ਸਿੰਘ ਦੇ ਨਾਲ ਆਪਣੇ ਰਾਮਤੀਰਥ ਰੋਡ ਤੇ ਰਸਤੇ ਤੇ ਸੀ, ਤਾਂ ਜਿਹੜੇ ਇਹਨਾਂ ਨੇ ਇੱਕ ਕਾਰ, ਸਵਿਫਟ ਕਾਰ ਫੜੀ, ਰੋਕੀ ਹੈ, ਉਹਦੇ ਵਿੱਚੋਂ ਅਵਿਨਾਸ਼ ਇਲੀਅਸ ਬਬਲੂ, ਜਿਹੜਾ ਕਿ ਪੁਲਿਸ ਪਾਰਟੀ ਦੇ ਘਬਰਾ ਗਿਆ, ਤਾਂ ਇੱਕ ਆਪਣਾ ਜਿਹਨਾਂ ਨੇ ਮੋਮੀ ਲਿਫਾਫਾ ਸਿੱਟਿਆ, ਜਿਹਨੂੰ ਜਦੋਂ ਚੈੱਕ ਕੀਤਾ ਤਾਂ ਉਹਦੇ ਵਿੱਚ ਇੱਕ ਸੌ ਦਸ ਗ੍ਰਾਮ ਹੈਰੋਇਨ ਰਿਕਵਰ ਹੋਈ। ਤਾਂ ਇਸ ਇਹਦੇ ਤੇ ਪਹਿਲੇ ਵੀ ਤਿੰਨ ਮੁਕੱਦਮੇ ਆ। ਜਦੋਂ ਪੁੱਛਗਿੱਛ ਆਇਆ ਤਾਂ ਹੋਰ ਇਹ ਪਿ- ਕਿੱਥੋਂ ਸਮਾਨ ਲੈ ਕੇ ਆਉਂਦਾ ਤਾਂ ਅੱਗੇ ਕਿਹਨੂੰ ਦਿੰਦਾ, ਉਹਦੀ ਪੁੱਛਗਿੱਛ ਚੱਲ ਰਹੀ ਹੈ। ਅੱਜ ਇਹਦਾ ਚਾਰ ਦਿਨ ਦਾ ਰਿਮਾਂਡ ਲਿਆ ਗਿਆ ਹੈ। ਬਾਕੀ ਤਫਤੀਸ਼ ਹੋਰ ਡੂੰਘਾਈ ਨਾਲ ਕਰਕੇ ਹੋਰ ਖੁਲਾਸਾ ਹੋ ਸਕਦਾ ਹੈ।
ਸਰ, ਕਿੱਥੇ ਨਾਕਾ ਲਗਾਇਆ ਸੀ?
ਇਹ ਰਾਮ ਤੀਰਥ ਰੋਡ ਤੇ।
ਸਰ, ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਇਹਦੇ ਉੱਪਰ ਜੀ?
ਇਹਦੇ ਤੇ ਪਹਿਲੇ ਦੋ ਤਿੰਨ ਮੁਕੱਦਮੇ ਦਰਜ ਆ।
ਜੀ।
ਹਾਂ, ਇੱਕ ਚਾਲੀ ਗ੍ਰਾਮ ਦਾ, ਬਾਕੀ ਦੋ ਪਹਿਲੇ ਚੌਦਾਂ ਚ ਹੈ, ਉਹ ਚ ਬਰੀ ਹੈ, ਇੱਕ ਮੁਕੱਦਮਾ ਇਹਦਾ ਚੱਲ ਰਿਹਾ।
ਜੀ।
Amritsar ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਤੇ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ Amritsar ਦੀ ਸੀਆਈਏ ਸਟਾਫ ਦੋ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਹੈ, ਜਦੋਂ ਪੁਲਿਸ ਨੇ ਇੱਕ ਨਸ਼ਾ ਤਸਕਰ ਨੂੰ ਕਾਬੂ ਕੀਤਾ। ਇਸ ਦੌਰਾਨ ਇੰਸਪੈਕਟਰ ਰਾਜੇਸ਼ ਕੁਮਾਰ, ਇੰਚਾਰਜ ਸੀਆਈਏ ਸਟਾਫ ਦੋ, ਗੁਰੂ ਕੀ ਵਡਾਲੀ ਨੇ ਦੱਸਿਆ ਕਿ ਸਾਡੀ ਪੁਲਿਸ ਪਾਰਟੀ ਦੇ ਵੱਲੋਂ ਗਸ਼ਤ ਦੌਰਾਨ ਨੇੜੇ ਸਕੂਲ ਰਾਮ ਤੀਰਥ ਰੋਡ Amritsar ਦੇ ਖੇਤਰ ਦੇ ਵਿੱਚ ਮੌਜੂਦ ਸੀ ਤਾਂ ਇੱਕ ਸਵਿਫਟ ਕਾਰ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ। ਕਾਰ ਚਾਲਕ ਗੱਡੀ ਨੂੰ ਰੋਕ ਕੇ ਵਿੱਚੋਂ ਨਿਕਲ ਕੇ ਭੱਜਣ ਲੱਗੇ ਤਾਂ ਜਿਨ੍ਹਾਂ ਨੂੰ ਕਾਬੂ ਕੀਤਾ ਗਿਆ। ਕਾਰ ਚਾਲਕ ਦੀ ਪਛਾਣ ਹੋ ਚੁੱਕੀ ਹੈ। ਸੋ ਇਸੇ ਦੌਰਾਨ ਇਹਨਾਂ ਦੇ ਕੋਲੋਂ ਡਰੱਗ ਮਨੀ ਬਰਾਮਦ ਹੋਈ ਹੈ ਤੇ ਨਾਲ ਹੀ ਇੱਕ ਸੌ ਦਸ ਗ੍ਰਾਮ ਹੈਰੋਇਨ। ਸੋ ਇਸ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਵੀ ਹਾਸਲ ਕੀਤਾ ਜਾਵੇਗਾ ਤੇ ਇਸ ਤੋਂ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਕੀ ਮਾਮਲਾ ਜਿਹੜਾ ਦੋਸ਼ੀ ਫੜਿਆ ਜੀ?
ਇਹ ਕੱਲ੍ਹ ਸਾਡੀ ਇੱਕ ਪੁਲਿਸ ਪਾਰਟੀ ਏਐਸਆਈ ਜਸਪਾਲ ਸਿੰਘ ਦੇ ਨਾਲ ਆਪਣੇ ਰਾਮਤੀਰਥ ਰੋਡ ਤੇ ਰਸਤੇ ਤੇ ਸੀ, ਤਾਂ ਜਿਹੜੇ ਇਹਨਾਂ ਨੇ ਇੱਕ ਕਾਰ, ਸਵਿਫਟ ਕਾਰ ਫੜੀ, ਰੋਕੀ ਹੈ, ਉਹਦੇ ਵਿੱਚੋਂ ਅਵਿਨਾਸ਼ ਇਲੀਅਸ ਬਬਲੂ, ਜਿਹੜਾ ਕਿ ਪੁਲਿਸ ਪਾਰਟੀ ਦੇ ਘਬਰਾ ਗਿਆ, ਤਾਂ ਇੱਕ ਆਪਣਾ ਜਿਹਨਾਂ ਨੇ ਮੋਮੀ ਲਿਫਾਫਾ ਸਿੱਟਿਆ, ਜਿਹਨੂੰ ਜਦੋਂ ਚੈੱਕ ਕੀਤਾ ਤਾਂ ਉਹਦੇ ਵਿੱਚ ਇੱਕ ਸੌ ਦਸ ਗ੍ਰਾਮ ਹੈਰੋਇਨ ਰਿਕਵਰ ਹੋਈ। ਤਾਂ ਇਸ ਇਹਦੇ ਤੇ ਪਹਿਲੇ ਵੀ ਤਿੰਨ ਮੁਕੱਦਮੇ ਆ। ਜਦੋਂ ਪੁੱਛਗਿੱਛ ਆਇਆ ਤਾਂ ਹੋਰ ਇਹ ਪਿ- ਕਿੱਥੋਂ ਸਮਾਨ ਲੈ ਕੇ ਆਉਂਦਾ ਤਾਂ ਅੱਗੇ ਕਿਹਨੂੰ ਦਿੰਦਾ, ਉਹਦੀ ਪੁੱਛ ਕੇ ਚੱਲ ਰਹੀ ਹੈ। ਅੱਜ ਇਹਦਾ ਚਾਰ ਦਿਨ ਦਾ ਰਿਮਾਂਡ ਲਿਆ ਗਿਆ ਹੈ। ਬਾਕੀ ਤਫਤੀਸ਼ ਹੋਰ ਡੂੰਘਾਈ ਨਾਲ ਕਰਕੇ ਹੋਰ ਖੁਲਾਸਾ ਹੋ ਸਕਦਾ ਹੈ।
ਸਰ, ਕਿੱਥੇ ਨਾਕਾ ਲਗਾਇਆ ਸੀ?
ਇਹ ਰਾਮ ਤੀਰਥ ਰੋਡ ਤੇ।
ਸਰ, ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਇਹਦੇ ਉੱਪਰ ਜੀ?
ਇਹਦੇ ਤੇ ਪਹਿਲੇ ਦੋ ਤਿੰਨ ਮੁਕੱਦਮੇ ਦਰਜ ਆ।
ਜੀ।
ਹਾਂ, ਇੱਕ ਚਾਲੀ ਗ੍ਰਾਮ ਦਾ, ਬਾਕੀ ਦੋ ਪਹਿਲੇ ਚੌਦਾਂ ਚ ਹੈ, ਉਹ ਚ ਬਰੀ ਹੈ, ਇੱਕ ਮੁਕੱਦਮਾ ਇਹਦਾ ਚੱਲ ਰਿਹਾ।
ਜੀ।